ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ ਔਰ ਰੱਬ ਦੇ ਦਾਸਾਂ ਨੂੰ ਵੀ ਜੈ ਮਸੀਹ ਦੀ। ਮੇਰਾ ਨਾਮ ਅਮਰ ਆ ਔਰ ਮੇਰਾ ਪਿੰਡ ਬੋਲੀਆਂ ਵਾ। ਇਹ ਗਵਾਹੀ ਪਿਛਲੇ ਸੋਮਵਾਰ ਦੀ ਆ, ਕਿਉਂ ਜੋ ਮੇਰੇ ਛਾਤੀ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦੀ ਸੀ। ਮੈਂ ਨਾ ਅੰਮ੍ਰਿਤਸਰ ਦੇ ਵਿੱਚ ਹਸਪੀਟਲ ਦੇ ਵਿੱਚ ਚੈੱਕਅਪ ਕਰਾਉਣ ਗਿਆ ਤੇ ਮੈਂ ਜਦ ਡਾਕਟਰ ਨੂੰ ਇਹ ਸਾਰੀ ਪ੍ਰੋਬਲਮ ਦੱਸੀ ਤੇ ਡਾਕਟਰ ਨੇ ਮੈਨੂੰ ਜੋ ਛਾਤੀ ਦਾ ਐਕਸਰਾ ਵਾ ਉਹ ਕਰਵਾਉਣ ਲਈ ਕਿਹਾ। ਜਦੋਂ ਉਹਨਾਂ ਨੇ ਐਕਸਰੇ ਵਾਸਤੇ ਬੋਲਿਆ ਤੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਤੇ ਮੇਰੀ ਮਦਰ ਵੀ ਮੇਰੇ ਨਾਲ, ਮੈਂ ਬੜੀ ਪਰੇਸ਼ਾਨੀ ਦੇ ਵਿੱਚ ਹਾਂ। ਤੇ ਮੈਂ ਰੱਬ ਦੇ ਦਾਸਾਂ ਨੂੰ ਫੋਨ ਲਾਇਆ, ਮੈਂ ਕਿਹਾ, ਸੰਤ ਜੀ, ਮੈਂ ਡਾਕਟਰ ਨੂੰ ਚੈੱਕ ਤਾਂ ਕਰਵਾਇਆ ਉਹਨਾਂ ਨੇ, ਪਰ ਮੈਨੂੰ ਇਹ ਐਕਸਰਾ ਲਿਖ ਕੇ ਦਿੱਤਾ ਵਾ ਕਿ ਤੂੰ ਐਕਸਰਾ ਕਰਵਾ ਤੇ ਬੜੀ ਪਰੇਸ਼ਾਨੀ ਆ। ਤੇ ਮੈਂ ਰੱਬ ਦੇ ਦਾਸਾਂ ਕੋਲ ਪ੍ਰਾਰਥਨਾ ਕਰਵਾਈ, ਰੱਬ ਦੇ ਦਾਸਾਂ ਨੇ ਪ੍ਰਾਰਥਨਾ ਕੀਤੀ ਔਰ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਤੂੰ ਐਕਸਰਾ ਕਰਵਾ, ਬਿਲਕੁਲ ਪਰਮੇਸ਼ਰ ਸਹੀ ਕਰੇਗਾ। ਸੱਚਮੁੱਚ ਉਹ ਮੈਂ ਐਕਸਰਾ ਕਰਵਾਇਆ ਤੇ ਮੈਂ ਡਾਕਟਰ ਨੂੰ ਵਿਖਾਇਆ ਤੇ ਡਾਕਟਰ ਨੇ ਵੇਖ ਕੇ ਮੈਨੂੰ ਸੱਚਮੁੱਚ ਉਹੀ ਵਰਡ ਕਹੇ ਕਿ ਬਿਲਕੁਲ ਨਾਰਮਲ ਹੈ, ਕੋਈ ਗੱਲਬਾਤ ਨਹੀਂ ਹੈ। ਮੈਂ ਰੱਬ ਦੇ ਦਾਸਾਂ ਦਾ ਔਰ ਪਰਮੇਸ਼ਰ ਦੇ ਦਾਸਾਂ ਦਾ ਵੀ ਧੰਨਵਾਦ ਕਰਦਾ ਜਿਸ ਨੇ ਮੈਨੂੰ ਇਸ ਵੱਡੀ ਬਿਮਾਰੀ ਤੋਂ ਆਜ਼ਾਦ ਕੀਤਾ ਵਾ। ਸਾਰੀ ਮਹਿਮਾ, ਸਾਰਾ ਇੱਜ਼ਤ ਜਲਾਲ ਪਰਮੇਸ਼ਰ ਦੇ ਨਾਮ ਨੂੰ ਦਿੰਦਾ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ।